ਕਸ਼ਮੀਰ 'ਚ ਰਹਿਣ ਵਾਲੀ ਬਜ਼ੁਰਗ ਮਾਤਾ ਮਾਤਾ ਭਾਗ ਭਰੀ ਬੇਨਤੀ ਕਰਦੀ, ਸਤਿਗੁਰੂ ਗਰੀਬ ਨਵਾਜ਼ ਜੀ, ਮੇਰੀ ਉਮਰ ਵਡੇਰੀ ਹੋ ਚੁੱਕੀ ਹੈ, ਮੈਂ ਅੰਮ੍ਰਿਤਸਰ ਦੀ ਧਰਤੀ ਤੇ ਤੁਹਾਡੇ ਦਰਸ਼ਨਾਂ ਵਾਸਤੇ ਨਹੀਂ ਆ ਸਕਦੀ। ਸਤਿਗੁਰੂ ਕਿਰਪਾ ਕਰੋ, ਮੈਨੂੰ ਇੱਥੇ ਆ ਕੇ ਗਰੀਬਣੀ ਨੂੰ ਦਰਸ਼ਨ ਦਿਓ। ਮਹਾਰਾਜ ਜੀ, ਉਮਰ ਵਡੇਰੀ ਹੈ, ਸਵਾਸਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਬੁਲਾਵਾ ਆ ਜਾਵੇ। ਸਤਿਗੁਰੂ ਵੇਖੋ ਸਾਰੇ ਰੁਝੇਵੇਂ ਛੱਡ ਕੇ ਬਾਬਾ ਬੁੱਢਾ ਸਾਹਿਬ ਨੂੰ ਸਾਰੀਆਂ ਸੇਵਾਵਾਂ ਸੌਂਪ ਕੇ ਕਿੱਥੇ ਜਾਂਦੇ? ਕਸ਼ਮੀਰ। ਉਹ ਮਾਈ ਨੂੰ ਦਰਸ਼ਨ ਵੀ ਸਤਿਗੁਰੂ ਦਿੰਦੇ ਨੇ, ਉਹ ਮਾਈ ਦਾ ਚੋਲਾ ਵੀ ਪ੍ਰਵਾਨ ਕਰਦੇ ਨੇ। ਕੋਈ ਦਿਨ ਉੱਥੇ ਸਤਸੰਗ ਹੁੰਦਾ ਹੈ, ਸਤਿਗੁਰੂ ਅਗਾਂਹ ਜਾਣ ਲੱਗਦੇ ਨੇ, ਮਾਈ ਫਿਰ ਖਲੋ ਜਾਂਦੀ ਹੈ। ਸਤਿਗੁਰੂ ਇੱਕ ਬੇਨਤੀ ਹੋਰ, ਆਪ ਜੀ ਨੇ ਬੜੀ ਕਿਰਪਾ ਕੀਤੀ, ਰਹਿਮਤ ਕੀਤੀ, ਮੈਨੂੰ ਗਰੀਬਣੀ ਨੂੰ ਆ ਕੇ ਦਰਸ਼ਨ ਦਿੱਤੇ। ਮਹਾਰਾਜ ਕਿਰਪਾ ਕਰੋ, ਇੱਕ ਬੇਨਤੀ ਤੁਹਾਡੇ ਚਰਨਾਂ ਵਿੱਚ ਹੋਰ ਹੈ, ਕਿਰਪਾ ਕਰੋ, ਜਿੱਥੇ ਇੰਨੀ ਬਖਸ਼ਿਸ਼ ਕੀਤੀ ਇੱਕ ਕਿਰਪਾ ਹੋਰ ਕਰ ਦਿਓ, ਮੇਰੀ ਗਰੀਬਣੀ ਦਾ ਅਖੀਰਲਾ ਸਮਾਂ ਵੀ ਸੰਭਾਲ ਦਿਓ। ਸਤਿਗੁਰ ਦੇ ਚਰਨਾਂ ਦੇ ਵਿੱਚ ਉਹ ਮਾਈ ਨੇ ਫਿਰ ਸਵਾਸ ਗੁਰਮੁਖ ਤਿਆਗੇ। ਸਤਿਗੁਰ ਨੇ ਗੁਰਮੁਖੋ ਫਿਰ ਉਹ ਮਾਈ ਭਾਗ ਭਰੀ ਦਾ ਅਖੀਰਲਾ ਸਮਾਂ ਵੀ ਸੰਭਾਲਿਆ। ਵੇਖੋ ਕਿੱਡੇ ਦਿਆਲੂ ਸਤਿਗੁਰ ਜੀ।